ਹਾਂਜੀ, ਕਿੰਨੇ ਤੇਰੇ ਰੰਗ, ਹਰ ਰੰਗ ਬਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਜਦੋਂ ਇੱਦਾਂ ਦੀ ਕੋਈ ਜਾਣਕਾਰੀ ਸਾਹਮਣੇ ਆਉਂਦੀ ਆ ਜਾਂ ਕੋਈ ਇੱਦਾਂ ਦੀ ਵੀਡੀਓ ਸਾਹਮਣੇ ਆਉਂਦੀ ਆ, ਫਿਰ ਸੱਚੀ ਹੱਥ ਜੁੜ ਜਾਂਦੇ ਆ ਕਿ ਪਰਮਾਤਮਾ, ਅਸੀਂ ਕੱਖ ਨਹੀਂ ਜਾਣਦੇ ਤੇ ਤੂੰ ਜਦੋਂ ਕਿਸੇ ਚੀਜ਼ ਨੂੰ ਕੋਈ ਗੁਣ ਦਿੰਨਾ, ਜਦੋਂ ਕਿਸੇ ਚੀਜ਼ ਨੂੰ ਕਿਸੇ ਗੁਣਾਂ ਦੇ ਨਾਲ ਨਵਾਜਦਾ ਤਾਂ ਕਮਾਲ ਕਰ ਦਿੰਨਾ। ਅੱਜ ਆਪਾਂ ਇੱਕ ਐਸੇ ਬੂਟੇ ਦੇ ਬਾਰੇ ਗੱਲ ਕਰਨੀ ਹੈ, ਇੱਕ ਐਸੇ ਦਰਖਤ ਦੇ ਬਾਰੇ ਗੱਲ ਕਰਨੀ ਆ ਜਿਹਨੂੰ ਪਰਮਾਤਮਾ ਨੇ ਨਕਲ ਕਰਨ ਦਾ ਹੁਨਰ ਦਿੱਤਾ। ਤੇ ਨਕਲ ਵੀ ਕੋਈ ਮਾੜੀ ਮੋਟੀ ਨਹੀਂ, ਪੱਤਿਆਂ ਦਾ ਰੰਗ ਵੀ ਬਦਲ ਸਕਦਾ, ਪੱਤਿਆਂ ਦਾ ਸਾਈਜ਼ ਵੀ ਬਦਲਦਾ, ਪੱਤਿਆਂ ਨੂੰ ਬਿਲਕੁਲ ਉਸ ਦੂਸਰੇ ਦਰਖਤ ਦੇ ਪੱਤਿਆਂ ਵਰਗਾ ਕਰ ਦਿੰਦਾ। ਤੇ ਸਾਇੰਸ ਜਿੱਥੋਂ ਹੈਰਾਨ ਹੋਈ ਆ ਕਿ ਇਹ ਈਵਨ ਕਿ ਦੂਸਰੇ ਦਰਖਤ ਨੂੰ ਜੇ ਨਾ ਵੀ ਮਿਲੇ, ਉਹਦੇ ਨਾਲ ਨਾ ਵੀ ਟੱਚ ਹੋਵੇ, ਫੇਰ ਵੀ ਇਹ ਆਪਣੀ ਸੈਂਸ ਦੇ ਨਾਲ, ਸੋਚ ਦੇ ਨਾਲ, ਸਮਝ ਦੇ ਨਾਲ ਇੰਨੇ ਸਟੀਕ ਤਰੀਕੇ ਦੇ ਨਾਲ ਸਾਹਮਣੇ ਵਾਲੇ ਦਰਖਤ ਨੂੰ ਕਾਪੀ ਕਰਦਾ ਕਿ ਉਹਦੀਆਂ ਜਿਹੜੀਆਂ ਪਤਲੀਆਂ ਬਰੀਕ ਵੇਨਜ਼ ਨੇ, ਨਾੜੀਆਂ ਨੇ, ਉਹਨਾਂ ਤੱਕ ਨੂੰ ਕਾਪੀ ਕਰ ਲੈਂਦਾ। ਘੱਟ ਤੋਂ ਘੱਟ 20 ਤਰੀਕੇ ਦੇ ਨਾਲ ਦੇ ਜਿਹੜੇ ਦਰਖਤ ਨੇ ਉਹਨਾਂ ਨੂੰ ਇਹ ਕਾਪੀ ਕਰਦਾ, ਉਹਨਾਂ ਦੇ ਰੰਗਾਂ ਨੂੰ ਕਾਪੀ ਕਰਦਾ। ਇਹ ਜਿਹੜਾ ਦਰਖਤ ਆ, ਇਹ ਜਿਹੜਾ ਬੂਟਾ, ਇਹ ਅਰਜਨਟੀਨਾ ਜਾਂ ਚਿੱਲੀ ਦੇ ਵਿੱਚ ਪਾਇਆ ਜਾਂਦਾ। ਇਹਨੂੰ ਬੋਕਿਊਲਾ ਕਿਹਾ ਜਾਂਦਾ। ਤੇ ਇਹ ਦਰਖਤ ਲੰਬੀਆਂ ਪੱਤੀਆਂ ਨੂੰ ਦੇਖ ਕੇ ਲੰਬੀਆਂ ਕਰ ਲੈਂਦਾ, ਗੋਲ ਪੱਤੀਆਂ ਨੂੰ ਦੇਖ ਕੇ ਗੋਲ ਕਰ ਲੈਂਦਾ, ਤਾਰੇ ਵਰਗੀਆਂ ਪੱਤੀਆਂ ਨੂੰ ਦੇਖ ਕੇ ਤਾਰੇ ਵਰਗਾ ਹੋ ਜਾਂਦਾ ਤੇ ਜਿਹੋ ਜਿਹਾ ਉਹਨਾਂ ਦਾ ਰੰਗ ਹੁੰਦਾ ਉਹੋ ਜਿਹਾ ਰੰਗ ਵੀ ਕਰ ਲੈਂਦਾ। ਮਤਲਬ ਕਿ ਨਾਲ ਦੇ ਦਰਖਤ ਨੂੰ ਦੇਖ ਕੇ ਉਹ ਇਨ ਮਿਨ ਉਹਦੇ ਵਾਂਗੂ ਆਪਣੀ ਸ਼ਕਲ ਧਾਰ ਲੈਂਦਾ। ਆਪਾਂ ਅਕਸਰ ਹੀ ਗੱਲ ਕਰੀਦੀ ਆ ਵੀ ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਸਾਇੰਸ ਹਜੇ ਤੱਕ ਨਹੀਂ ਸਮਝ ਸਕੀ ਵੀ ਇਹ ਕਿੱਦਾਂ ਕਰਦਾ। ਕਿਉਂਕਿ ਕੋਈ ਇੱਕ ਅੱਧਾ ਦਰਖਤ ਹੁੰਦਾ, ਕਿਸੇ ਇੱਕ ਅੱਧੇ ਦਰਖਤ ਨੂੰ ਦੇਖ ਕੇ ਉਹਦੇ ਵਰਗਾ ਮਾੜਾ ਮੋਟਾ ਹੋ ਗਿਆ ਤਾਂ ਹੋ ਗਿਆ। 20 ਦਰਖਤਾਂ ਵਰਗਾ ਰੰਗ ਰੂਪ ਲੈਣਾ ਇਹ ਆਪਣੇ ਆਪ ਦੇ ਵਿੱਚ ਇੱਕ ਚਮਤਕਾਰ ਆ। ਤੇ ਅਕਾਲ ਪੁਰਖ ਵਾਹਿਗੁਰੂ ਇੱਦਾਂ ਦੀ ਉਹ ਕਲਾ ਵਰਤਾਉਂਦਾ, ਇਸੇ ਕਰਕੇ ਉਹਨੂੰ ਰੱਬ ਕਿਹਾ ਜਾਂਦਾ, ਕਿਉਂਕਿ ਉਹ ਉਹ ਚੀਜ਼ਾਂ ਕਰਦਾ ਜਿਹੜੀਆਂ ਸਾਡੀ ਸਮਝ ਤੋਂ ਵੀ ਪਰੇ ਹੋ ਜਾਂਦੀਆਂ ਨੇ। ਇੱਕ ਛੋਟੇ ਜਿਹੇ ਬੂਟੇ ਨੂੰ ਅਕਾਲ ਪੁਰਖ ਨੇ ਐਸਾ ਗੁਣ ਬਖਸ਼ਿਆ ਕਿ ਸਾਡੀ ਆਧੁਨਿਕ ਸਾਇੰਸ ਆ ਜਿਹੜੀ, ਉਹ ਉਸ ਬੂਟੇ ਨੂੰ ਦੇਖ ਦੇਖ ਕੇ ਹੈਰਾਨ ਹੋਈ ਜਾਂਦੀ ਆ। ਤੇ ਸੋਚੋ, ਪਰਮਾਤਮਾ ਜਿਹਦੇ ਤੋਂ ਹਰ ਇੱਕ ਗੁਣ ਆਉਂਦਾ, ਜਿਹਨੇ ਪੂਰੀ ਕਾਇਨਾਤ ਨੂੰ ਸਾਜਿਆ, ਜਿਹਨੇ ਪੂਰੀ ਸ੍ਰਿਸ਼ਟੀ ਨੂੰ ਸਾਜਿਆ, ਤੇ ਉਹ ਆਪ ਕਿੰਨੇ ਗੁਣਾਂ ਦੇ ਨਾਲ ਭਰਪੂਰ ਹੋਊਗਾ, ਉਹ ਆਪ ਕਿੰਨਾ ਖੂਬਸੂਰਤ ਹੋਊ, ਕਿੰਨਾ ਤਾਕਤਵਰ ਹੋਊ।
ਬਸ ਇਸੇ ਕਰਕੇ ਤੁਹਾਨੂੰ ਕਹੀਦਾ ਕਿ ਪਰਮਾਤਮਾ ਦੇ ਉੱਤੇ ਭਰੋਸਾ ਰੱਖੋ, ਉਹਦੇ ਨਾਲ ਜੁੜੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਉਸ ਇੱਕ ਦੇ ਨਾਲ ਜੁੜੋ। ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।